ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਤੁਹਾਨੂੰ ਫੱਟੀ ਵਾਲੇ ਗਲੇ ਬਾਰੇ ਦੱਸਾਂਗੇ, ਉਸ ਦੀ ਕਟਿੰਗ ਐਂਡ ਫੱਟੀ ਲਗਾਉਣੀ। ਆਓ ਜੀ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ ਜੀ, ਇਹ ਅਸੀਂ ਗਲਾ ਲਿਆ ਹੈ। ਇਸ ਦੀ ਅਸੀਂ ਚੌੜਾਈ ਵੀ 2.5 ਇੰਚ ਲਈ ਹੈ ਐਂਡ ਲੰਬਾਈ ਵੀ 2.5 ਇੰਚ ਲਈ ਹੈ। ਇਸ ਦੀ ਇੱਥੋਂ ਅਸੀਂ 1 ਇੰਚ ਦੀ ਕਾਟ ਪਾ ਕੇ 0.75 ਇੰਚ ਤੇ ਇਸ ਨੂੰ ਗੁਲਾਈ ਦਿੱਤੀ ਹੋਈ ਹੈ। ਇਸ ਦੀ ਅਸੀਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ। ਇੱਥੋਂ ਅਸੀਂ ਲਵਾਂਗੇ 6.5 ਇੰਚ ਫੱਟੀ ਲਗਾਣੀ ਹੈ। ਇੱਥੇ ਬਟਨ ਫੱਟੀ ਇੱਥੇ ਲੱਗੇਗੀ। ਇਸ ਤਰ੍ਹਾਂ ਇਹਦੇ ਵਿੱਚ ਕੱਟ ਲਗਾਵਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਅਸੀਂ ਕੱਟ ਲਗਾ ਲੈਣੇ ਆ। ਇਸ ਦੇ ਪਿਛਲੇ ਗਲੇ ਨੂੰ ਅਸੀਂ ਕੁਝ ਨਹੀਂ ਕਰਨਾ, ਠੀਕ ਹੈ। ਇੱਕ ਸੈਂਟਰ ਦੇ ਵਿੱਚ ਛੋਟਾ ਜਿਹਾ ਟੱਕ ਲਗਾ ਲੈਣਾ, ਠੀਕ ਹੈ ਜੀ। ਇਸ ਦੀ ਕੋਈ ਵੀ ਕਟਿੰਗ ਨਹੀਂ ਕਰਨੀ। ਇਸ ਤਰ੍ਹਾਂ ਅਸੀਂ ਕੱਟ ਲਗਾ ਕੇ ਇੱਥੇ ਵੀ ਅਸੀਂ ਕੱਟ ਲਗਾ ਲੈਣੇ ਆ, ਠੀਕ ਹੈ ਜੀ। ਇਹ ਅਸੀਂ ਦੋ ਪੱਟੀਆਂ ਰੈਡੀ ਕੀਤੀਆਂ ਨੇ, ਠੀਕ ਹੈ। ਇਹ ਹੇਠਲੀ ਸਾਈਡ ਲੱਗੇਗੀ, ਇਹ ਉੱਪਰ ਵਾਲੀ ਸਾਈਡ ਆਏਗੀ ਬਟਨ ਟੇਪ, ਠੀਕ ਹੈ। ਆਓ ਜੀ ਚੱਲਦੇ ਹਾਂ ਮਸ਼ੀਨ ਤੇ। ਦੇਖੋ ਜੀ, ਇਹ ਪੱਟੀ ਇੱਧਰਲੀ ਸਾਈਡ ਆਏਗੀ, ਇਹ ਪੱਟੀ ਸਾਡੀ ਇੱਧਰਲੀ ਸਾਈਡ ਆਏਗੀ, ਠੀਕ ਹੈ ਜੀ। ਇਸ ਪੱਟੀ ਨੂੰ ਅਸੀਂ ਇਸ ਤਰ੍ਹਾਂ ਲਗਾਵਾਂਗੇ। ਇਹ ਸਾਡੀ ਸਿੱਧੀ ਸਾਈਡ ਹੈ, ਇਹ ਵਾਲੀ ਸਾਡੀ ਪੁੱਠੀ ਸਾਈਡ ਹੈ। ਇਸ ਨੂੰ ਅਸੀਂ ਇਸ ਤਰ੍ਹਾਂ ਕਰਕੇ ਲਗਾਵਾਂਗੇ। ਜਿਸ ਤਰ੍ਹਾਂ ਅੱਜ ਅਸੀਂ ਜਿੰਨੀ ਸਪੇਸ ਛੱਡੀ ਹੋਈ ਹੈ, ਇਹ ਸਾਡੀ ਸਿਲਾਈ ਦੇ ਵਿੱਚ ਆਏਗੀ, ਠੀਕ ਹੈ ਜੀ। ਦੇਖੋ ਜੀ, ਅਸੀਂ ਇਸ ਨੂੰ ਪੁੱਠੀ ਸਾਈਡ ਰੱਖ ਲਿਆ ਤੇ ਇਹ ਇਸ ਦੀ ਸਿਲਾਈ ਦੇ ਮਾਰਕ ਨੇ। ਇੱਥੋਂ ਤੱਕ ਅਸੀਂ ਸਿਲਾਈ ਲਗਾਵਾਂਗੇ। ਅਸੀਂ ਇਸ ਕੱਟ ਤੱਕ ਇਸ ਸਿਲਾਈ ਨੂੰ ਲਗਾ ਲਾਂਗੇ, ਠੀਕ ਹੈ ਜੀ। ਦੇਖੋ, ਇਹ ਸਿਲਾਈ ਅਸੀਂ ਲਗਾ ਲਈ ਹੈ। ਇਸ ਤਰ੍ਹਾਂ ਅਸੀਂ ਇਸ ਨੂੰ ਪਲਟਾ ਦੇਣਾ। ਇਸ ਨੂੰ ਪ੍ਰੈਸ ਨਾਲ ਤੁਸੀਂ ਸੈੱਟ ਕਰਕੇ ਰੱਖੋ, ਫਿਰ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਹੈ। ਇਸ ਤਰ੍ਹਾਂ ਇਸ ਦੀ ਅਸੀਂ ਉੱਪਰ ਵਾਲੀ ਸਿਲਾਈ ਲਗਾਵਾਂਗੇ ਹੁਣ। ਇਹ ਸਿਲਾਈ ਵੀ ਅਸੀਂ ਇੱਥੋਂ ਤੱਕ ਲਗਾਵਾਂਗੇ ਜਿੱਥੋਂ ਤੱਕ ਸਾਡੇ ਇਹ ਕੱਟ ਲੱਗਾ ਹੋਇਆ।
ਇਸੇ ਤਰ੍ਹਾਂ ਅਸੀਂ ਹੁਣ ਦੂਜੀ ਪੱਟੀ ਲਗਾਵਾਂਗੇ। ਇਹ ਹੇਠਲੀ ਸਾਈਡ ਆਏਗੀ, ਇਹ ਵਾਲੀ ਉੱਪਰ ਵਾਲੀ ਸਾਈਡ ਆਏਗੀ, ਠੀਕ ਹੈ ਜੀ। ਇਸ ਨੂੰ ਅਸੀਂ ਇਸ ਤਰ੍ਹਾਂ ਉੱਪਰ ਵਾਲੀ ਸਾਈਡ ਫੋਲਡ ਕਰਾਂਗੇ, ਇਸ ਤਰ੍ਹਾਂ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਉੱਪਰ ਵਾਲੀ ਸਾਈਡ ਤੋਂ ਤੁਹਾਨੂੰ ਨਹੀਂ ਵਧੀਆ ਲੱਗੇਗਾ, ਫਿਰ ਇੱਧਰੋਂ ਅਸੀਂ ਇਸ ਨੂੰ ਪੁੱਠੀ ਸਾਈਡ ਕਰਕੇ ਫਿਰ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਇੱਥੇ ਤੁਸੀਂ ਮਾਰਕ ਕਰ ਲੈਣਾ। ਇਸ ਦੀ ਸਿਲਾਈ ਵੀ ਅਸੀਂ ਇਸ ਤਰ੍ਹਾਂ ਲਗਾ ਲਾਂਗੇ, ਇੱਥੋਂ ਤੱਕ ਲਗਾਵਾਂਗੇ ਜਿੱਥੋਂ ਤੱਕ ਕੱਟ ਲੱਗਾ ਹੋਇਆ, ਠੀਕ ਹੈ ਜੀ। ਇੱਥੇ ਅਸੀਂ ਇਸ ਨੂੰ ਪੱਕਾ ਕਰ ਲਾਂਗੇ। ਦੇਖੋ, ਅਸੀਂ ਇਸ ਨੂੰ ਇਸ ਤਰ੍ਹਾਂ ਕਰਕੇ ਇਸ ਦੇ ਉੱਪਰ ਇੱਕ ਸਿਲਾਈ ਲਗਾ ਲਾਂਗੇ ਤਾਂ ਜੋ ਕੱਪੜਾ ਸਾਡਾ ਚੰਗੀ ਤਰ੍ਹਾਂ ਬੈਠ ਜਾਏ, ਠੀਕ ਹੈ ਜੀ। ਫਿਰ ਇਹ ਵਾਲੀ ਪੱਟੀ ਜੋ ਹੈ ਇਸ ਦੇ ਉੱਪਰ ਆਏਗੀ, ਠੀਕ ਹੈ ਜੀ। ਇੱਥੇ ਅਸੀਂ ਇਸ ਦਾ ਠੋਕਾ ਜੋ ਬੋਲਦੇ ਆ, ਉਸ ਦੀ ਲਾਸਟ ਇਸ ਤਰ੍ਹਾਂ ਕਰਕੇ ਉਹ ਬਣਾਵਾਂਗੇ। ਪੱਟੀ ਵਾਲਾ ਹਿੱਸਾ ਜੋ ਹੈ ਉਹ ਹੇਠਾਂ ਹੀ ਜਾਏਗਾ ਇਸ ਤਰ੍ਹਾਂ। ਇਸ ਨੂੰ ਹੇਠਾਂ ਕਰਕੇ ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਸੈਟਿੰਗ ਕਰਕੇ ਇਸ ਦੀ, ਠੀਕ ਹੈ ਜੀ। ਫਿਰ ਇਸ ਦੀ ਇਹ ਜੋ ਚੀਜ਼ ਹੈ, ਇੱਥੋਂ ਇਹ ਥੋੜਾ ਕੱਪੜਾ ਕੱਟ ਦੇਣਾ ਹੈ। ਇਹ ਕੱਪੜਾ ਜੋ ਹੈ ਇੱਥੋਂ ਤੁਹਾਡੀ ਠੁੱਕ ਚੰਗੀ ਤਰ੍ਹਾਂ ਨਹੀਂ ਬਣਨ ਦੇਵੇਗਾ, ਜੋ ਵੀ ਅਸੀਂ ਲਾਸਟ ਬਣਾਉਣਾ ਹੈ ਇਸ ਦਾ ਠੋਕਾ ਉਹ ਨਹੀਂ ਬਣਨ ਦੇਵੇਗਾ, ਇਸ ਲਈ ਅਸੀਂ ਇਸ ਨੂੰ ਕੱਟ ਦੇਵਾਂਗੇ, ਠੀਕ ਹੈ ਜੀ। ਇਸ ਨੂੰ ਅਸੀਂ ਇਸ ਤਰ੍ਹਾਂ ਫੋਲਡ ਕਰਕੇ ਚੰਗੀ ਤਰ੍ਹਾਂ ਸੈਟਿੰਗ ਕਰ ਲੈਣੀ ਹੈ, ਸਾਰਾ ਕੱਪੜਾ ਅੰਦਰ ਕਰਕੇ ਫਿਰ ਸਿਲਾਈ ਇੱਥੋਂ ਸਟਾਰਟ ਕਰਨੀ ਹੈ, ਇੱਥੋਂ ਸਟਾਰਟ ਕਰਨੀ ਹੈ। ਇਹ ਅਸੀਂ 1 ਇੰਚ ਦਾ ਬਣਾ ਸਕਦੇ ਹਾਂ। ਦੇਖੋ ਜੀ, ਅਸੀਂ ਇਸ ਨੂੰ ਇਸ ਤਰ੍ਹਾਂ ਇੱਥੋਂ ਸਟਾਰਟ ਕਰਕੇ ਸਿਲਾਈ ਨੂੰ ਚਾਰੋਂ ਸਾਈਡ ਘੁਮਾਵਾਂਗੇ। ਬਿਲਕੁਲ ਕੋਨੇ ਤੇ ਸਿਲਾਈ ਲੱਗਣੀ ਹੈ। ਬਹੁਤ ਹੀ ਆਰਾਮ ਨਾਲ ਕਰਨਾ।
ਇਸ ਤਰ੍ਹਾਂ ਅਸੀਂ ਹੁਣ ਇਸ ਦੀ ਇਹ ਉੱਪਰ ਵਾਲੀ ਸਿਲਾਈ ਲਗਾਵਾਂਗੇ। ਹੇਠਾਂ ਵਾਲੇ ਕੱਪੜੇ ਨੂੰ ਅਸੀਂ ਇਸ ਤਰ੍ਹਾਂ ਨਿਕਾਲ ਦੇਵਾਂਗੇ ਹੇਠਾਂ ਤੋਂ। ਦੇਖੋ ਜੀ, ਕਿਵੇਂ ਬਹੁਤ ਸੋਹਣੀ ਪੱਟੀ ਲੱਗੀ ਹੈ। ਠੀਕ ਹੈ ਜੀ, ਇਹ ਅਸੀਂ ਕੱਪੜਾ ਜੋ ਵੀ ਥੋੜਾ ਐਕਸਟਰਾ ਵੱਧ ਰਿਹਾ, ਇਹ ਜਦੋਂ ਅਸੀਂ ਬੈਨ ਲਗਾਵਾਂਗੇ ਉਸ ਟਾਈਮ ਕੱਟਾਂਗੇ। ਤੁਸੀਂ ਦੇਖੋ ਜੀ, ਬਹੁਤ ਵਧੀਆ ਫੱਟੀ ਸਾਡੀ ਬਣੀ ਹੈ। ਵੀਡੀਓ ਤੁਹਾਨੂੰ ਪਸੰਦ ਆਏ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.